ਤੇ ਪਰ ਉਹਨਾਂ ਲਈ ਫਿਰ ਤੁਹਾਨੂੰ ਪਤਾ ਕਬੱਡੀ ਲਈ ਤੇ ਮਰਨਾ ਵੀ ਪੈ ਜਾਵੇ। ਇੱਦਾਂ ਇੱਦਾਂ ਦੋ ਖੇਡ ਗਏ ਤੇ ਪਰ ਮੈਨੂੰ ਪਤਾ ਥੋੜੀ ਪਰਫਾਰਮੈਂਸ ਇੱਦਾਂ ਰਹੀ, ਪਰ ਫਿਰ ਵੀ ਅਸੀਂ ਵਿਨ ਹੋਏ। ਯੰਗ ਮੁੰਡੇ ਭਾਜੀ ਨਵੇਂ, ਜਿੱਦਾਂ ਜਦੋਂ ਪਹਿਲੀ ਵਾਰੀ ਕਿਸੇ ਨਵੇਂ ਪਲੇਅਰਾਂ ਨਾਲ ਖੇਡਣਾ ਤੇ ਸਾਨੂੰ ਉਹਨਾਂ ਬਾਰੇ ਐਕਸਪੀਰੀਅੰਸ ਨਹੀਂ ਹੁੰਦਾ ਵੀ ਉਹ ਕਿ ਜੋ ਮੈਂ ਤਕਰੀਬਨ ਉਹਨਾਂ ਚੋਂ ਇੱਕ ਅੱਧੇ ਪਲੇਅਰ ਨਾਲ, ਲਾਲੇ ਨਾਲ, ਲਾਲਾ ਉਬੈਦੁੱਲਾ ਉਹ ਖੇਡਿਆ ਸੀ, ਪਰ ਦੂਜੇ ਪਲੇਅਰ ਤਕਰੀਬਨ ਨਵੇਂ ਸੀ ਸਾਰੇ, ਪਹਿਲੇ ਸਾਲ ਆਏ ਸੀ ਤੇ ਇੰਨਾ ਐਕਸਪੀਰੀਅੰਸ ਨਹੀਂ ਵੀ ਪਲੇਅਰ ਕਿੱਦਾਂ ਖੇਡਦੇ ਆ। ਜਦੋਂ ਇੱਕ ਦੋ ਚਾਰ ਆਪਾਂ ਮੈਚ ਉਹਨਾਂ ਦੇ ਦੇਖ ਲੈਂਦੇ ਆ, ਆਪਾਂ ਨੂੰ ਪਤਾ ਲੱਗ ਜਾਂਦਾ ਕਿਹੜੇ ਰੇਡਰ ਤੇ ਕਿੱਦਾਂ ਟੱਚ ਆ ਜਾਂ ਕਿੱਦਾਂ, ਫਿਰ ਆਪਾਂ ਉਹਨੂੰ ਦੇਖਦੇ ਆ, ਵਾਚ ਕਰਦੇ ਤੇ ਥੋੜਾ ਫਿਰ ਬੈਸਟ ਹੁੰਦਾ, ਖੇਡਣ ਲਈ ਸੌਖਾ ਲੱਗਦਾ। ਨੇ ਡਿਊਟੀ ਮੇਰੀ ਲਾਈ ਆ ਕਿ ਪਲੇਅਰ ਤੂੰ ਸਿਲੈਕਟ ਕਰਨੇ ਆ। ਇਸ ਸਾਲ ਸੀ ਥੋੜਾ ਜਿੱਦਾਂ ਲੇਟ ਟੀਮ ਦਾ ਹੋਇਆ ਸ਼ੁਰੂਆਤ, ਤੇ ਇਸ ਸਾਲ ਸੋਚ ਰਹੇ ਹਾਂ ਵੀ ਥੋੜਾ ਅਰਲੀ ਟੀਮ ਦਾ ਕਰਾਂਗੇ ਤੇ ਥੋੜੀ ਹੋਰ ਪਿਛਲੇ ਸਾਲ ਨੂੰ ਵੀ ਵਧੀਆ ਟੀਮ ਦੀ ਬਣ ਸਕੇ। ਟੂਰਨਾਮੈਂਟ ਭਾਜੀ ਬਹੁਤ ਸਾਰੇ ਬੈਸਟ ਟੂਰਨਾਮੈਂਟ ਪੰਜਾਬ 'ਚ ਹੁੰਦੇ ਆ, ਤੇ ਜੇਕਰ ਵੱਡੇ ਨਾਮੀ ਟੂਰਨਾਮੈਂਟਾਂ ਦੀ ਗੱਲ ਕਰੀਏ, ਸ਼੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਜਾਂ ਹੋਰ ਰੁੜਕੇ ਲਾ ਲਓ, ਮੁਠੱਡਿਆਂ ਵਾਲਾ ਟੂਰਨਾਮੈਂਟ ਤੇ ਹੋਰ ਕਾਫੀ ਸਾਰੇ ਟੂਰਨਾਮੈਂਟ ਪੰਜਾਬ ਜਿਹੜੇ ਫੇਮਸ ਟੂਰਨਾਮੈਂਟ, ਜਾਂ ਪਿੰਡ ਪੱਧਰ ਤੇ ਮਾਲਵੇ ਸਾਈਡ 'ਚ ਟੂਰਨਾਮੈਂਟ ਹੁੰਦੇ ਸੀ, ਬੱਦੋਵਾਲ ਹੁੰਦਾ ਜਾਂ ਹੋਰ ਕਿੰਨੇ ਮੁੱਲਾਂਪੁਰ ਜਾਂ ਕਾਫੀ ਟੂਰਨਾਮੈਂਟ, ਜੇ ਮੈਂ ਗਿਣਾ ਤੇ ਮੈਨੂੰ ਲੱਗਦਾ ਵੀ ਗਿਣਤ ਟੂਰਨਾਮੈਂਟ ਆ ਕਿ ਜਿਹੜੇ ਭਾਜੀ ਇੱਕ ਜੱਫੇ ਦਾ ਨਹੀਂ ਸੀ ਉਹ, ਜਿੱਦਾਂ ਜਦੋਂ ਮੈਚ ਦੇ ਸਾਡਾ ਫਾਈਨਲ ਮੈਚ ਸ਼ੁਰੂ ਹੋਣ ਲੱਗਾ ਸੀ ਗ੍ਰੇਵਜ਼ੈਂਡ ਗੁਰੂ ਘਰ ਦੀਆਂ ਗਰਾਊਂਡਾਂ 'ਚ, ਤੇ ਫਾਈਨਲ ਮੈਚ ਜਦੋਂ ਸ਼ੁਰੂ ਹੋਣ ਲੱਗਾ ਤੇ ਮੇਰੇ ਪੰਜ ਜੱਫਿਆਂ ਤੇ ਸੁੱਖੀ ਬੈਂਸ ਨੇ ਪੈਸੇ ਲਾਏ ਸੀ ਕਿ ਜੇ ਉਹ ਪੰਜ ਜੱਫੇ ਲਾਵੇ ਤੇ ਫੇਰ ਦਸ ਹਜ਼ਾਰ ਪਾਉਂਡ। ਤੇ ਪਰ ਉਹ ਮੈਂ ਲਾਸਟ ਤੱਕ ਹੀ ਪੰਜ ਹੀ ਪੂਰੇ ਕਰ ਸਕਿਆ। ਜਿੱਦਾਂ ਉਹ ਵੀ ਬਹੁਤ ਔਖਾ ਹੋ ਗਿਆ, ਥੋੜਾ ਪ੍ਰੈਸ਼ਰ ਉਦੋਂ ਜ਼ਿਆਦਾ ਹੁੰਦਾ ਜਦੋਂ ਇੰਨੇ ਵੱਡੇ ਪ੍ਰਾਈਜ਼ ਹੁੰਦੇ। ਹਾਂ, ਉਦੋਂ ਬੰਦਾ ਉਦੋਂ ਪ੍ਰੈਸ਼ਰ 'ਚ ਜ਼ਿਆਦਾ ਆਉਂਦਾ ਜੀ, ਉਦਾਂ ਪ੍ਰੈਸ਼ਰ 'ਚ ਘੱਟ ਆਉਂਦਾ ਵੀ ਖੇਡ ਜਾਂਦਾ। ਤੇ ਉਦੋਂ ਇਹ ਸੀ ਕਿ ਹਾਂ ਕਿ ਹੁਣ ਮੈਨੂੰ ਕੁਛ ਕਰਨਾ ਚਾਹੀਦਾ। ਤੇ ਪਰ ਹਾਂਜੀ, ਪੰਜ ਜੱਫੇ ਔਨ ਗਰਾਊਂਡ ਦੇ ਵਿੱਚ ਜੀ। ਮੇਰਾ ਜ਼ਿਆਦਾਤਰ ਮੈਂ ਤਾਂ ਕਹਿੰਦਾ ਹੁੰਦਾ ਜਿੰਨੇ ਵੀ ਨਾਲ ਦੇ ਆ ਕਿ ਜਿਹੜਾ ਮਰਜ਼ੀ ਨਿਕਲ ਜਾਓ, ਮੈਨੂੰ ਇੱਦਾਂ ਦਾ ਕੋਈ ਹੈ ਨਹੀਂ, ਕਿਉਂਕਿ ਜਿਹੜੇ ਬੈਸਟ ਵਾਲੇ ਚੱਕਰ ਇਹ ਵੀ ਦੋ ਚਾਰ ਸਾਲ ਪੰਜ ਸਾਲ ਪਹਿਲਾਂ ਲੰਘ ਚੁੱਕਾ। ਮੈਂ ਆਪਣੀ ਲਾਈਫ ਤੋਂ ਸੰਤੁਸ਼ਟ ਹਾਂ। ਇੱਦਾਂ ਨਹੀਂ ਕਿ ਹਰੇਕ ਥਾਂ ਮੈਂ ਬੈਸਟ ਨਿਕਲਾਂ, ਇਹ ਵੀ ਮੈਨੂੰ ਕੋਈ ਇੱਦਾਂ ਦਾ ਟੂਰਨਾਮੈਂਟ ਮੇਰੀ ਖੁਆਇਸ਼ ਵੀ ਨਹੀਂ ਰਹਿ ਗਈ ਭਾਜੀ ਕਿ ਜਿੱਥੇ ਮੈਂ ਅੱਜ ਤੱਕ ਬੈਸਟ ਨਹੀਂ ਨਿਕਲ ਸਕਿਆ। ਮੈਂ ਤਕਰੀਬਨ ਜਿੰਨੇ ਵੀ ਇੰਡੀਆ 'ਚ ਟੂਰਨਾਮੈਂਟ, ਪੰਜਾਬ 'ਚ ਨਾਮਵਰ ਜਿੰਨੇ ਵੀ ਨਾਮੀ, ਬੱਦੋਵਾਲ ਤੋਂ ਲੈ ਕੇ ਜਾਂ ਬੱਦੋਵਾਲ ਬਹੁਤ ਫੇਮਸ ਟੂਰਨਾਮੈਂਟ ਹੁੰਦਾ, ਕਾਰਾਂ ਰੱਖੀਆਂ ਜਾਂਦੀਆਂ ਸੀ ਉੱਥੇ, ਤੇ ਉੱਥੋਂ ਵੀ ਮੈਂ ਜਿੱਤ ਚੁੱਕਾ। ਯਾਨੀ ਕਿ ਜਿੰਨੇ ਟੌਪ ਦੇ ਟੂਰਨਾਮੈਂਟ ਰਾਏਕੋਟ ਹੋਇਆ, ਮੈਂ ਸਾਰੇ ਮੇਲਿਆਂ ਦਾ ਬੈਸਟ ਰਹਿ ਚੁੱਕਾ ਤੇ ਬੜੀ ਪ੍ਰਮਾਤਮਾ ਦੀ ਕਿਰਪਾ। ਪਰ ਇਦਾਂ ਨਹੀਂ ਹੋਇਆ, ਮੈਂ ਤਾਂ ਹਰੇਕ ਨੂੰ ਮੌਕਾ ਦਿੰਦਾ ਜਿੰਨੇ ਵੀ ਮੇਰੇ ਨਾਲ ਖੇਡਦੇ। ਇਸ ਸਾਲ ਮੁੰਡਾ ਅੰਮ੍ਰਿਤ ਖੇਡਿਆ ਸੀਗਾ ਆਪਣੇ ਔਲਖ ਵਾਲਾ, ਤੇ ਮੈਨੂੰ ਫੋਨ ਕਰਕੇ ਕਹਿੰਦਾ ਸੀ ਭਾਜੀ ਕਿ ਨੈਕਸਟ ਈਅਰ ਮੈਂ ਤੇਰੇ ਨਾਲ ਖੇਡਣਾ। ਮੈਂ ਕਿਹਾ ਕੋਈ ਚੱਕਰ ਨਹੀਂ, ਆਪ ਪਲੇਅਰ ਫੋਨ ਕਰਦੇ ਕਿ ਅਸੀਂ ਤੇਰੇ ਨਾਲ ਖੇਡ ਕੇ ਹੈਪੀ ਹਾਂ। ਨਹੀਂ ਭਾਜੀ, ਮੈਂ ਇਦਾਂ ਦਾ ਦਿਲ 'ਚ ਕਦੀ, ਮੈਂ ਜਦੋਂ ਮੈਚ ਖੇਡਣ ਲੱਗਦਾ ਮੇਰੇ ਬੈਸਟ ਵਾਲਾ ਮੈਂ ਕਦੀ ਦਿਮਾਗ 'ਚ ਨਹੀਂ ਰੱਖਦਾ ਕਿ ਬੈਸਟ ਮੈਂ ਨਿਕਲਣਾ ਜਾਂ ਕਿੱਦਾਂ। ਤੇ ਮੈਂ ਹਰੇਕ ਨੂੰ ਕਹਿੰਦਾ ਕਿ ਕੋਸ਼ਿਸ਼ ਕਰੋ ਜਿੰਨੀ ਵੀ ਹੋ ਸਕਦੀ। ਤੇ ਭਾਜੀ ਹੁਣ ਜਿਹੜੀ ਕਬੱਡੀ ਹੋ ਗਈ ਹੈ ਨਾ, ਪਿਛਲੇ ਸਾਲ ਤੋਂ ਲੈ ਕੇ ਤੁਸੀਂ ਕਹਿ ਲਓ ਜਿਹੜੀਆਂ ਨੌ ਨਾ ਪਿਛਲੇ ਸਾਲ ਇੰਨੀਆਂ ਕੁ ਬੈਲੈਂਸ ਟੀਮਾਂ ਆ ਕਿ ਜਿੱਦਾਂ ਹੁਣ ਇਸ ਸੀਜ਼ਨ ਟੋਰਾਂਟੋ ਕਹਿ ਲਓ ਬਣੀਆਂ ਜਾਂ ਵੈਨਕੂਵਰ ਸਾਈਡ ਟੀਮਾਂ ਬਣੀਆਂ, ਇੰਨੀ ਇਸ ਤੋਂ ਵੀ ਵਧੀਆ ਟੀਮਾਂ ਇੰਡੀਆ 'ਚ ਹੁਣ ਪੰਜਾਬ ਦੇ ਕੱਪਾਂ ਤੇ ਖੇਡਦੀਆਂ। ਐਂਡ ਤੱਕ ਕਿਸੇ ਨੂੰ ਕੋਈ ਨਹੀਂ ਪਤਾ ਹੁੰਦਾ ਕਿਹਨੇ ਜਿੱਤਣਾ, ਅਸੀਂ ਜਿੱਤਣਾ, ਨੋ, ਇਦਾਂ ਦਾ ਕੁਛ ਨਹੀਂ। ਤੇ ਕਈ ਵਾਰੀ ਉਲਟ ਫੇਰ ਬਹੁਤ ਜ਼ਿਆਦਾ ਹੁੰਦੇ ਆ ਵੀ ਸੋਚਦੇ ਦਰਸ਼ਕ ਵੀ ਕੁਛ ਹੋਰ ਸੋਚਦੇ ਹੁੰਦੇ ਤੇ ਇਸ ਸਾਲ ਕੁਛ ਹੋਰ ਹੋਇਆ। ਸਾਰੇ ਪਲੇਅਰ ਹੁਣ ਗਾਂਹ ਮੁੰਡੇ ਬਹੁਤ ਵਧੀਆ ਨਵੇਂ ਨਵੇਂ ਉੱਠੇ ਤੇ ਕਾਫੀ ਵਧੀਆ ਪਲੇਅਰ ਆ, ਪਰ ਇਦਾਂ ਦੀ ਨਹੀਂ, ਮੈਚ ਤਾਂ ਮੈਚ ਆ ਭਾਜੀ।